ਤੇ ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਜੈਸਲਮੇਰ ਦੇ ਵਿੱਚ, ਤੇ ਜਿੱਥੇ ਤੁਸੀਂ ਵੇਖ ਸਕਦੇ ਜੇ ਮੇਰੇ ਮਗਰ ਕਿਲ੍ਹਾ। ਤੇ ਇਹ ਕਿਲ੍ਹਾ ਜਿਹੜਾ ਵਾ, ਇਹ ਉਦੋਂ ਤੋਂ ਕਹਿੰਦੇ ਵੀ ਜਿਹੜਾ ਬਣਿਆ ਸੀ ਤੇ ਉਸ ਤੋਂ ਬਾਅਦ 'ਚ ਇਹਦੇ ਵਿੱਚ ਹੀ ਪਿੰਡ ਵਸ ਗਿਆ ਸੀ। ਤੇ ਜਿਸ ਤਰ੍ਹਾਂ ਕਿ ਤੁਸੀਂ ਵੇਖ ਸਕਦੇ ਜੇ ਵੀ ਜਿਹੜੀ ਇੱਥੇ ਰਿਹਾਇਸ਼ ਆ, ਉਹ ਅੱਜ ਵੀ ਲੋਕ ਕਰਨ ਡਏ ਆ। ਆਹ ਹੈ ਜੀ ਜੈਸਲਮੇਰ ਦਾ ਜਿਹੜਾ ਬਾਜ਼ਾਰ ਜਿਹੜਾ ਬਣਿਆ ਵਾ, ਜਿਹਨੂੰ ਕਹਿ ਸਕਦੇ ਆ ਵੀ ਮੇਨ ਬਾਜ਼ਾਰ, ਸਿਟੀ ਸਿਟੀ ਬਾਜ਼ਾਰ। ਤੇ ਆਹ ਜਿਹੜੀਆਂ ਮੈਂ ਰੀਲਾਂ ਵੇਖੀਆਂ ਇੱਥੇ ਕਿਤੇ ਕਰਕੇ, ਇੱਥੇ ਕਿਤੇ ਵਾਹਵਾ ਭੀੜ ਜੀ ਹੁੰਦੀ ਆ। ਤੇ ਤੁਸੀਂ ਵੇਖ ਸਕਦੇ ਜੇ ਵੀ ਕਿੰਨਾ ਜ਼ਿਆਦਾ ਟੂਰਿਸਟ ਵਰਿਆ ਇੱਥੇ, ਬਹੁਤ ਜ਼ਿਆਦਾ ਟੂਰਿਸਟ ਆਏ ਯਾਰ। ਇਹਨਾਂ ਸਾਰਿਆਂ ਨੇ ਹੁਣੀ ਆਉਣਾ ਸੀ ਜਦੋਂ ਅਸੀਂ ਆਉਣਾ। ਇੱਥੇ ਨਾ ਇਸ ਤਰ੍ਹਾਂ ਫੋਟੋ ਸ਼ੂਟ ਵੀ ਕਰਦੇ ਆ। ਤੇ ਤੁਸੀਂ ਵੇਖ ਸਕਦੇ ਜੇ ਇਹ ਵੀ ਜਿਹੜਾ ਇਹ ਪੁਰਾਣਾ ਸਿਸਟਮ ਜਿਹੜਾ ਬਣਾਇਆ ਗਿਆ ਵਾ, ਆਹ ਉਧਰ ਰੱਖੋ ਸਜਾਵਟ ਜੀ, ਤੇ ਇਹ ਉਸ ਤਰ੍ਹਾਂ ਹੀ ਬਣੀ ਆ। ਇਧਰਲੇ ਪਾਸੇ ਜਿਹੜਾ ਸਾਰਾ ਸਮਾਨ ਸਮੂਨ ਲਾਇਆ ਵਾ ਵੇਚਣ ਲਈ। ਐਦਾਂ ਦੇ ਪੁਰਾਣੇ ਪੁਰਾਣੇ ਗੇਟ, ਅਗਲੇ ਪਾਸੇ ਨੂੰ ਬਾਜ਼ਾਰ। ਇਹ ਦੇਖੋ, ਓਏ ਮੋਟਰਸਾਈਕਲ ਵੀ ਲੈ ਆਉਂਦੇ ਜੀ। ਤੇ ਜਿਹੜਾ ਕਿਲ੍ਹਾ ਵਾ ਨਾ, ਇਹਦਾ ਨਾਮ ਪਤਾ ਕਿਸ ਤਰ੍ਹਾਂ ਪਿਆ ਜੇ? ਗਾਈਡ ਕੀਤਾ ਵੀਰ ਹੋਣੀ ਤੇ ਇਹ ਦੱਸਣਗੇ, ਦੱਸਿਓ ਮਾੜਾ ਜਿਹਾ।
तो ये किला महारावल जैसल देव सिंह द्वारा बारह जुलाई ग्यारह सौ छप्पन में बनाया गया। आठ सौ सत्तर साल ये फोर्ट पुराना। सेकंड ओल्ड किला राजस्थान, फर्स्ट चित्तौड़। सेकंड ओल्ड किला जैसलमेर, पांच किलोमीटर का एरिया है पूरा फोर्ट का। और चित्तौड़ के आफ्टर सेकंड किला ये जैसलमेर का ही है।
ਹਾਂਜੀ,
अंदर होटलें हैं, दुकानें, रेस्टोरेंट इस किले में बनी है, क्योंकि राजस्थान में ये पूरा अंदर जो सेकंड किला जो बोलते हैं जैसलमेर का, ये पूरा अंदर रियायती किला है, पूरा रियासती एरिया।
ਅੱਛਾ, ਹੂੰ ਹੂੰ ਰਿਆਸਤੀ ਏਰੀਆ,
ब्राह्मण गुरु राजपूत राजा के सनक उनकी पीढ़ियां चलती आ रही। और पुराना निर्माण है जो जितना किया है फोर्ट का, कोई सीमेंट चूना नहीं लगाया गया।
ਓਕੇ। इसका नाम कैसे पड़ा जैसलमेर?
तो मतलब जैसल तो राजा का नाम और पहाड़ी का नाम मेरू, सिटी का नाम पड़ गया जैसलमेर।
ਮੇਰ ਐਦਾਂ ਨਾਮ ਪਿਆ ਜੀ ਇਹਦਾ।
जैसल राजा, पहाड़ी का नाम मेरू।
ਬਾਕੀ ਇਥੋਂ ਬਾਜ਼ਾਰ ਦੇ ਵਿੱਚੋਂ ਆਪਾਂ ਕੁਝ ਵੀ ਖਰੀਦ ਸਕਦੇ ਆ। ਇੱਧਰ ਵੇਖੋ, ਤੁਸੀਂ ਵੇਖ ਸਕਦੇ ਜੀ
ਜੈਸਲਮੇਰ ਦਾ ਕੀ ਲਈਏ?
ਜੈਸਲਮੇਰ ਤੋਂ ਇਥੋਂ ਕੋਈ ਲੈ ਕੇ ਚੱਲੀਏ।
ਆਜੋ ਬਾਜੀ ਆਜੋ ਦੇਖਤੇ।
ਤੇ ਅਸੀਂ ਨਾ ਇੱਕ ਕਿਲ੍ਹੇ ਦੇ ਵਿੱਚ ਆਏ ਜਿਹੜਾ ਪੁਰਾਤਨ ਕਿਲ੍ਹਾ ਵਾ ਤੇ ਛੋਟਾ ਜਿਹਾ ਕਿਲ੍ਹਾ ਵਾ। ਤੇ ਇੱਥੇ ਆ ਸਾਰੀਆਂ ਜਿਹੜੀਆਂ ਜਿੰਨੀਆਂ ਵੀ ਆ ਨਾ, ਇਹ ਪੁਰਾਣੀਆਂ ਬਣੀਆਂ ਹੋਈਆਂ, ਇਹਨਾਂ ਦਾ ਟੂਰਿਸਟ ਪਲੇਸ ਬਣਾਇਆ ਵਾ। ਤੇ ਬਾਕੀ ਤੁਸੀਂ ਵੇਖ ਸਕਦੇ ਜੀ ਵੀ ਉੱਤੋਂ ਇਹ ਓਪਨ ਆ, ਪਰ ਉੱਤੋਂ ਕੁਝ ਵੀ ਨਹੀਂ ਆ ਸਕਦਾ ਕਿਉਂਕਿ ਇਹ ਜਾਲੀ ਲਾਈ ਆ, ਜਾਲੀ ਲੱਗੀ ਆ।
ਤੇ ਬਾਹਰੋਂ ਇਹ ਕੁਛ ਇਸ ਤਰੀਕੇ ਦਾ ਬਣਿਆ ਵਾ, ਮਤਲਬ ਪੁਰਾਣਾ ਜਿਹਾ। ਇਧਰ ਦੇਖੋ, ਤੇ ਉਹ ਤੋਂ ਉਹ ਤੋਂ ਟਿਕਟ ਕਟਾਈ ਦੀ ਥੱਲਿਓਂ ਤੇ ਇਧਰੋਂ ਚੜ ਕੇ ਐਨੂੰ ਆ ਜਾਈਦਾ ਵਾ। ਤੇ ਹੁਣ ਕਿੱਧਰ ਨੂੰ ਚੱਲੀਏ?
ਪੰਜ ਚਾਰ ਚਾਰ ਪੰਜ।
ਇਧਰ ਨੂੰ ਚੱਲਦੇ। ਓਏ ਹੋਏ, ਵਧੀਆ ਬਣੇ। ਅੱਛਾ, ਵੈਪਨ ਵੀ ਹੈ। ਇਹ ਦੇਖੋ, ਪੁਰਾਣੀ ਬੰਦੂਕ ਵੀ ਹੈ। ਆ ਜਿਹੜੇ ਪੁਰਾਣੇ ਜਿਹੜੇ ਸ਼ਸਤਰ ਆ ਨਾ, ਉਹ ਵੀ ਰੱਖੇ ਗਏ ਇੱਥੇ। ਜਿੱਦਾਂ ਉਹ ਹੁੰਦੇ ਨੇ ਜਿਹੜੇ ਭਾਲੇ ਜੇ, ਭਾਲਾ ਭਾਲਾ ਟਾਈਪ, ਕਿਉਂਕਿ ਮਗਰ ਉਹਦੇ ਮੁ- ਮੁੱਠੀ ਜੀ ਲੱਗੀ ਆ ਤੇ ਉਹ ਇਦਾਂ ਛੁਰੀ ਜੀ ਮਾਰਨ ਨੂੰ।
कैमल गन
ਆ ਏਸ਼ੀਆ ਦੀ ਸਭ ਤੋਂ ਛੋਟੀ ਗਨ ਜੀ, ਉਹ ਜਿਹੜੀ ਆ ਨਾ ਜਿਹੜੀ ਏਸ਼ੀਆ ਦੀ।
आपको राजस्थान में खाना मिले ना मिले, पानी मिले ना मिले, पर आपको अफीम हर जगह मिलेगा, ओपियम। तो ये अफीम इकट्ठा करने के लिए।
अफीम का है?
हाँ, ये सारे भैंस के सींग है गन पाउडर इकट्ठा करने के लिए और ये हाथी को कंट्रोल करने के लिए
अंकुश, छोटा ढाल, तलवार का मुंह छोटा।
ਤੇ ਆ ਜਿਹੜਾ ਵਾ ਨਾ, ਜਿਸ ਤਰ੍ਹਾਂ ਆਂਦੇ ਕਿਸੇ ਦੇ ਮੋਢੇ ਤੇ ਰੱਖ ਕੇ ਚਲਾਉਣ ਵਾਲੀ ਗੱਲ, ਇਹ ਉਹ ਹੀ ਆ। ਕਿਸੇ ਦੇ ਮੋਢੇ ਤੇ ਰੱਖਦੇ ਸੀ, ਇਸ ਤਰ੍ਹਾਂ ਅਗਲੇ ਪਾਸੇ ਰੱਖ ਦਿੰਦੇ ਸੀ ਤੇ ਮਗਰੋਂ ਚਲਾ ਦਿੰਦੇ ਸੀ। ਆਹ ਵੇਖੋ, ਪੁਰਾਣਾ ਰਾਜਿਆਂ ਮਹਾਰਾਜਿਆਂ ਵਾਲੀ ਕੁਰਸੀ, ਚੇਅਰ।
राज सिंह जी का डेथ हो गया। उसके पहले देश के बाद में जो करंट के राजा चेतन राज सिंह जी, उनका भी
ਚੇਤਨ ਰਾਜ ਸਿੰਘ ਜੀ ਹੀ ਕੋਈ ਰਾਜਾ ਜੀ, ਉਹਨਾਂ ਦੀ ਇਹ ਚੇਅਰ ਸੀ। ਇੱਥੋਂ ਸਾਰਾ ਜੈਸਲਮੇਰ ਦਿਖਣ ਦਿਆ ਏ, ਤੁਸੀਂ ਵੇਖੋ ਧਿਆਨ ਨਾਲ। ਤੇ ਇਧਰਲੇ ਪਾਸੇ ਹੋਰ ਤਾਂ ਨੂੰ ਜਾਣ ਵਾਲਾ ਰਾਹ, ਤੇ ਜਿਹੜਾ ਅੰਦਰਲੇ ਪਾਸੇ ਜਿਹੜੀਆਂ ਫੋਟੋਆਂ ਲੱਗੀਆਂ ਵਾ, ਇਹ ਰਾਜਾ ਮਹਾਰਾਜਿਆਂ ਦੀਆਂ ਲੱਗੀਆਂ ਜਿਹੜੇ ਜਿਹੜੇ ਇੱਥੇ ਰਹੇ ਆ।
ਪੁਰਾਣੀਆਂ ਪੇਟੀਆਂ ਦੇ ਹੁਣ ਦੀਆਂ।
ਹਾਂ, ਇੱਕ ਮਿੰਟ ਐਨ ਕਰੀ। ਤੇ ਜਿਹੜਾ ਆ ਜਿਹੜਾ ਰਾਜਾ ਵਾ ਨਾ, ਇਹ ਹੁਣ ਦਾ ਵਾ ਇਥੋਂ ਦਾ, ਤੇ ਇਹ ਇਥੋਂ ਦਾ ਅਨਮੈਰਿਡ ਰਾਜਾ ਜੇ, ਵੇਖ ਲਓ।
ਸਗਲਾ ਕੁਛ ਠੀਕ ਹੈ। काय हे पलंग आहे ते राजस्थान।
ਜਿਹੜਾ ਤੁਸੀਂ ਪਲੰਘ ਵੇਖਿਆ ਤੇ ਹੁਣੇ ਜਿਹੜਾ ਤੁਸੀਂ ਚਾਂਦੀ ਦੇ ਜਿਹੜੇ ਭਾਂਡੇ ਵੇਖੇ ਆ ਨਾ, ਉਹ ਤਾਂ ਹੀ ਵੀ ਪੁਰਾਣੇ ਸਮੇਂ ਦੇ ਵਿੱਚ ਜ਼ਹਿਰ ਮਿਲਾਉਣ ਦਾ ਬੜਾ ਡਰ ਰਹਿੰਦਾ ਹੁੰਦਾ ਸੀ ਕਿ ਕੋਈ ਸਾਡੇ ਜ਼ਹਿਰ ਨਾ ਮਿਲਾ ਦੇ। ਉਹ ਤਾਂ ਕਰਕੇ ਚਾਂਦੀ ਦੇ ਵਿੱਚ ਜ਼ਹਿਰ ਨਾ ਮਿਲਾ ਦੇ ਕਰਕੇ ਚਾਂਦੀ ਦੇ ਭਾਂਡਿਆਂ ਦੇ ਵਿੱਚ ਯੂਜ਼ ਹੁੰਦਾ ਹੁੰਦਾ ਸੀ ਰੋਟੀ ਪਾਣੀ ਜੋ ਵੀ ਚੱਲਦਾ ਸੀ। ਇਹ ਸਿਰਫ ਰਾਜੇ ਦੇ ਮਹਾਰਾਜੇ ਲਈ ਸਿਰਫ ਬਹਿ ਕੇ ਵੇਖਣ ਵਾਲਾ ਇੱਕ ਸਿਸਟਮ ਸੀ। ਇੱਥੇ ਆਂਦੇ ਵੀ ਉਹ ਨੱਚ ਗਾਣਾ ਕਰਾਉਂਦਾ ਹੁੰਦਾ ਸੀ ਆਹ ਥਾਂ ਤੇ, ਤੇ ਸ਼ਾਮਾਂ ਨੂੰ ਇਧਰ ਆਲੇ ਦੁਆਲੇ ਸਾਰੇ ਜਣੇ ਬਹਿ ਜਾਂਦੇ ਹੁੰਦੇ ਸੀ, ਨੱਚ ਗਾਉਣ ਕਰਾ ਕੇ ਮੁੜ ਕੇ ਆ ਉੱਠ ਕੇ ਤੇ ਆਪਦੇ ਕਮਰੇ ਚਲ ਜਾਂਦਾ ਹੁੰਦਾ ਸੀ। ਤੇ ਆਹ ਥਾਂ ਉਹ ਆ ਜਿੱਥੇ ਜਿਸ ਤਰ੍ਹਾਂ ਮੰਨ ਲਓ ਇੱਥੋਂ ਇੱਥੋਂ ਰਾਣੀਆਂ ਜਿਹੜੀਆਂ ਨਾ ਰਾਜੇ ਦੀਆਂ, ਉਹ ਰੰਗ ਰੁੰਗ ਰੋੜਦੀਆਂ ਸੀ, ਤੇ ਇੱਥੇ ਖਲੋ ਕੇ ਰਾਜਾ ਤਾਂਹ ਨੂੰ ਦੋਵੇਂ ਹੱਥ ਕਰਕੇ ਕਹਿੰਦਾ ਸੀ, ਆਹ ਬੜਾ ਮਜ਼ਾ ਆਇਆ।
ਤੇ ਸੋਲਾਂ ਰਾਣੀਆਂ ਸੀ ਉਹ ਰਾਜੇ ਦੀਆਂ।
पाँच सौ साल पुरानी मूर्तियां तो मैडम आगे आप भी पाँच सौ साल पुरानी मूर्तियां हैं। एक ही पत्थर होता है ना, उसको छीनी हथौड़ी से टंच किया गया है, दूसरा पत्थर जॉइंट नहीं है। ये जो बीच वाली मूर्ति आप देख रहे हो ना, पूरा हिंदुस्तान घूम लो तो भी आपको इस मूर्ति के दर्शन नहीं होंगे। ये भगवान रामचंद्र जी की मूर्ति है। भगवान रामचंद्र जी को जब चौदह साल का वनवास मिला था ना, तो दाढ़ी मूछे नहीं बनाई थी, दाढ़ी मूछे वाले रामचंद्र।
अच्छा।
और ये दर्पण में देख के मांग भर रही है, पैर उल्टे करके इसलिए भर रही है ताकि मांग का सिंदूर पैरों में न गिरे। हिंदुओं में मान्यता है कि मांग का सिंदूर पैरों में गिरना अपशकुन होता है।
अच्छा।
और उसमें कलम है।
ये ऊपर क्या है?
ये पूरा जैसलमेर के पीले पत्थर की मूर्तियां हैं अलग अलग।
पूरा एकदम पास।
हाँ, पूरा
अच्छा।
ਆ ਇਥੋਂ ਦੀ ਰਜਿਸਟਰੀ ਜੇ।
स्टेटें मिलके ये देखो राजपूताना का
ਆ ਜਿਹੜੀ ਆ ਨਾ, ਇਹ ਰਾਜਪੂਤਾਨਾ ਰਜਿਸਟਰੀ ਆ। ਆਹ ਸਟਾਂਪ ਪੇਪਰ ਜਿਹੜੇ ਜਿਹੜੇ ਲੱਗਦੇ ਹੁੰਦੇ ਸੀ ਉਹਨਾਂ ਟਾਈਮਾਂ ਤੇ, ਰਾਜਾ ਮਹਾਰਾਜਿਆਂ ਦੇ ਟਾਈਮ ਤੇ। ਆਹ ਜਿਹੜੇ ਸਾਰੇ ਡਾਕੂਮੈਂਟ ਆ ਨਾ ਜਿਹੜੇ, ਇਹ ਅਸਲੀ ਵੈਲਿਡ ਡਾਕੂਮੈਂਟ ਸੀ ਜਿਹੜੇ ਉਦੋਂ ਉਸ ਟਾਈਮ ਤੇ ਚੱਲਦੇ ਹੁੰਦੇ ਹੁੰਦੇ ਸੀ। ਤੇ ਆਹ ਜਿਹੜੀ ਮੇਰੇ ਖਿਆਲ ਨਾਲ ਇੱਥੋਂ ਦੀ ਹੀ ਕਰੰਸੀ। ਕਹਿੰਦੇ ਆ ਵੀ ਇੱਥੇ ਇੱਕ ਰਾਜਾ ਆਇਆ ਸੀ, ਉਹ ਸਾਢੇ ਸੱਤ ਫੁੱਟ ਉੱਚਾ ਸੀ, ਉਹਦੀ ਆ ਡਰੈਸ ਤਿਆਰ ਕੀਤੀ ਗਈ ਸੀ ਤੇ ਉਹ ਇੱਥੇ ਰਹਿ ਗਈ, ਉਹ ਪਰ ਆਇਆ ਹੀ ਨਹੀਂ ਇੱਥੇ।
लेकिन जैसे जैसे जितना भी शरीर बढ़ता गया ना, राज तिलक एक तिलक होने के बाद आया समझ गए ना। ये लकड़ी का है।
ਸਾਢੇ ਸੱਤ ਫੁੱਟ ਉੱਚਾ ਲੰਮਾ ਜਵਾਨ, ਤੇ ਉਹ ਆਹ ਉਹਦੀ ਡਰੈਸ ਸੀ ਜਿਹੜੀ ਆਹ ਤੇ ਸਿਰਫ ਬਹਿਣ ਲਈ ਬਣਾਇਆ ਗਿਆ ਸੀ, ਲੰਮੇ ਲੰਮੇ ਨਹੀਂ ਪੈਂਦਾ, ਪਰ ਆਇਆ ਹੀ ਨਹੀਂ ਉਹ ਇੱਥੇ। ਤੇ ਰਾਜੇ ਦੀ ਡਰੈਸ ਤਿਆਰ ਹੋਈ ਸੀ ਉਹਨਾਂ ਸਮਿਆਂ ਦੇ ਵਿੱਚ। ਆਂਦੇ ਆ ਵੀ ਚਾਰ ਤੋਂ ਪੰਜ ਸੌ ਘਰ ਆ ਜਿਹੜੇ ਉਹ ਇੱਥੇ ਸਾਰੇ ਆ ਬ੍ਰਾਹਮਣ ਜਿਹੜੇ ਲੋਕ ਆ ਨਾ, ਉਹ ਇੱਥੇ ਵਸਣ ਦੇ ਆ ਉਦੋਂ ਦੇ। ਤੇ ਬਾਕੀ ਤੁਸੀਂ ਵੇਖ ਸਕਦੇ ਵੀ ਜੈਸਲਮੇਰ ਦਾ ਵਿਊ ਪੂਰਾ ਵਧੀਆ। ਤੇ ਆ ਇਹਨਾਂ ਦਾ ਕੋਠਾ ਜਿੱਥੋਂ ਖਲੋ ਕੇ ਸਾਰਾ ਮੁਲਕ ਵੀਡੀਓ ਬਣਾਉਂਦਾ। ਤੇ ਆਹ ਆ ਜੀ ਇੱਥੋਂ ਦਾ ਰਾਣੀ ਦਾ ਮਹਿਲ। ਤੇ ਰਾਣੀ ਜਿਹੜੀ ਸੀ ਨਾ, ਉਹ ਵਿਚਾਰੀ ਥੋੜੀ ਮੇਰੇ ਵਰਗੀ ਸੀ, ਪਤਲੀ ਜੀ, ਵੇਖ ਸਕਦੇ ਤੁਸੀਂ, ਤੇ ਪਰ ਹੈਗੀ ਉਹ ਰਾਣੀ। ਤੇ ਇਹ ਆ ਜੀ ਇੱਥੋਂ ਦੇ ਜੈਸਲਮੇਰ ਦਾ ਮੈਪ। ਅਸੀਂ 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 ਇੱਥੋਂ ਆਏ ਹਾਂ, ਇੱਥੋਂ ਆਉਂਦੇ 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 ਐਂ ਦੀ ਅਸੀਂ ਬਾਜ਼ਾਰ ਨੂੰ ਤਾਂ ਨੂੰ ਚੜ ਗਏ ਹਾਂ। ਤੇ ਆਹ ਆ ਜੀ ਉਹ ਜਿਹੜਾ ਸਟੇਜ ਜਿੱਥੇ ਅਸੀਂ ਇਸ ਟਾਈਮ ਤੁਹਾਨੂੰ ਆ ਦਿਖਾਉਂਦੇ ਆ, ਇੰਨਾ ਸਾਰਾ ਆਹ ਜਿਹੜਾ ਰਾਜ। ਤੇ ਇਧਰਲੇ ਪਾਸੇ ਜਿਹੜੀਆਂ ਵਾ ਨਾ, ਉਹ ਪੁਰਾਣੀਆਂ ਇੱਥੋਂ ਦੇ ਜੈਸਲਮੇਰ ਦੀਆਂ ਫੋਟੋਆਂ ਲਾਈਆਂ ਗਈਆਂ। ਆਹ ਵੇਖੋ, ਆਹ ਜੇ ਸਾਰਾ ਜੈਸਲਮੇਰ ਆਹ ਉੱਤੇ ਉੱਤੇ ਆ ਨਾ ਜਿਹੜਾ, ਆਹ ਜਿਹੜਾ ਜਿੰਨਾ ਵੀ ਬਾਜ਼ਾਰ ਅਸੀਂ ਹੁਣ ਇਸ ਟਾਈਮ ਤੇ ਇਹ ਘੁੰਮਣ ਡਏ ਆ, ਇਹਦੇ ਇਹ ਇਹਦੇ ਵਿੱਚ ਬਾਅਦ ਚੋਂ ਕਿਲ੍ਹਾ ਬਣਿਆ ਵਾ। ਤੇ ਆਹ ਜਿਹੜੀਆਂ ਇਹਦੇ ਵਿੱਚ ਇਮਾਰਤਾਂ ਵਾ, ਜਿਸ ਤਰ੍ਹਾਂ ਵਿਖਾਉਣ ਡਏ ਕਿ ਏਡੇ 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 ਜਿਹੜੇ ਆ ਉਹ ਇਨਸਾਨ ਆ ਤੇ ਏਡੀਆਂ ਏਡੀਆਂ ਇਮਾਰਤਾਂ ਵਾ।
ਬਾਲਮਾ ਬਾਏ, ਬਾਲਮ ਬਾਏ।
यहाँ का कल्चर है डेजर्ट।
ਇੱਥੇ ਯਾਰ ਕਲਚਰ ਦੇ ਹਿਸਾਬ ਨਾਲ ਆ ਊਂਠ ਦੇ ਮਗਰ ਜਿਹੜਾ ਇਹਨਾਂ ਨੇ ਆ ਪਾਇਆ ਨਾ ਰੇੜਾ ਜਿਹਾ, ਉਹ ਵਧੀਆ ਲੱਗਣ ਡਿਆ ਵਾ ਤੇ ਮੰਮੀ ਨੂੰ ਵੈਸੇ ਵੀ ਸ਼ੌਂਕ ਹੁੰਦਾ ਵਾ ਤੇ ਮੈਨੂੰ ਲੱਗਦਾ ਲੈ ਲਈਏ। ਤੇ ਇੱਥੇ ਨਾ ਇੱਕ ਹਵੇਲੀ ਆ, ਆ ਜਿਹੜੀ ਕੋਠਾਰੀ ਪਟਵਾ ਹਵੇਲੀ ਮਿਊਜ਼ੀਅਮ, ਇਹ ਮਿਊਜ਼ੀਅਮ ਬਣਿਆ ਅੰਦਰਲੇ ਪਾਸੇ ਤੇ ਬੜੀ ਮੀਨਾਕਾਰੀ ਕੀਤੀ ਇਹਦੇ ਤੇ ਬਹੁਤ ਜ਼ਿਆਦੀ। ਇਧਰ ਰੱਖੋ। ਆ ਹੀ ਜਿਹੜੀ ਪਟਵਾ ਹਵੇਲੀ ਤੇ ਇਹਦੇ ਸਾਹਮਣੇ ਮਿਊਜ਼ਿਕ ਡਾਂਸ ਆ, ਪਤਾ ਨਹੀਂ ਕਿਹੜਾ ਡਾਂਸ ਆ, ਮੇਰੇ ਖਿਆਲ ਨਾਲ ਰਾਜਸਥਾਨੀ ਡਾਂਸ ਹੀ ਆ ਜਿਹੜਾ। ਸਾਡੇ ਵਾਲੇ ਤੇ ਭੰਗੜਾ ਹੀ ਪਾਉਂਦੇ ਆ ਤੇ ਭੰਗੜੇ ਵਾਲੇ ਤਾਂ ਹੀ ਉਹ ਪਰਾਂ ਨੂੰ ਚਲੇ ਗਏ ਆ। ਤੇ ਇਹਦੇ ਅੰਦਰ ਨਾ ਜਿਹੜਾ ਜਿਸ ਤਰ੍ਹਾਂ ਮਿਊਜ਼ੀਅਮ ਟਾਈਪ ਬਣਿਆ ਵਾ ਤੇ ਸ਼ੀਸ਼ ਮਹਿਲ ਬਣਿਆ ਵਾ, ਇਹ ਥੋੜਾ ਜਿਹਾ ਦਿਖਿਆ ਤੁਹਾਨੂੰ ਮੈਂ ਦਿਖਾਉਣਾ, ਅੰਦਰ ਤਾਂ ਨਹੀਂ ਅਸੀਂ ਚੱਲੇ। ਤੇ ਆਹ ਵੇਖੋ ਸ਼ੀਸ਼ ਮਹਿਲ ਬਣਿਆ ਇਹਦੇ ਅੰਦਰ। ਉਹਦੇ ਅੰਦਰ ਉਹ ਜਿਹੜਾ ਸ਼ੀਸ਼ ਮਹਿਲ ਬਣਿਆ ਵਾ ਤੇ ਹੁਣ ਅਸੀਂ ਚੱਲੇ ਆ ਇੱਧਰਲੇ ਪਾਸੇ ਗਲੀਆਂ ਹੀ ਆ ਇਹਦੇ ਵਿੱਚ ਤੇ ਅਗਲੇ ਪਾਸੇ ਸਟਾਈਲ ਵੱਜਣ ਦਾ ਜੀ। ਇੱਥੇ ਇੱਕ ਨਲਕਾ ਵੇਖਿਆ, ਉਹਦੇ ਵਿੱਚੋਂ ਪਾਣੀ ਵੀ ਨਿਕਲਦਾ ਜੀ। ਇੱਕ ਮਿੰਟ ਡੱਕੀ ਪਾਣੀ, ਪਾਣੀ ਡੱਕੀ, ਇੱਧਰ ਰੱਖੋ। ਪਾਣੀ ਰੁਕ ਗਿਆ, ਪਾਣੀ ਛੱਡੀ। ਆਹ ਵੇਖੋ, ਹੁਣ ਅਸੀਂ ਨਾ ਇੱਧਰ ਆਏ ਹਾਂ ਇੱਧਰ ਬਾਜ਼ਾਰ ਵਾਲੀ ਸਾਈਡ ਤੇ, ਤੇ ਉਹ ਜਿਹੜਾ ਭਾਊ ਹੈ ਨਾ ਉਹ ਇਸ ਤਰ੍ਹਾਂ ਦੇ ਊਠ ਬਣਾਉਂਦਾ ਜੀ, ਰੇਤਾ ਪਾ ਕੇ ਨਾ ਉਹਦੇ ਵਿੱਚ ਤੇ ਐ ਵਧੀਆ ਡਿਜ਼ਾਈਨਿੰਗ ਪੂਰੀ ਵਧੀਆ ਕਰਦਾ ਜੀ। ਉਧਰ ਰੱਖੋ ਲਾਈਵ। ਤੇ ਆਹ ਇੱਥੋਂ ਦਾ ਬਾਜ਼ਾਰ ਜੈਸਲਮੇਰ ਤੋਂ ਉਤਰ ਕੇ ਹੈ ਕੰਪਲੀਟ ਕਰੂਗਾ
ਪੂਰਾ ਕੰਪਲੀਟ ਕਰਨ ਲੱਗਾ ਹੀ। ਜਿਹੜਾ ਉਹ ਬਣਾ ਰੱਖਿਆ ਹੁਣ ਸ਼ੁਰੂ ਤੋਂ ਬਣਾਉਂਦਾ ਬੇਸ ਤੋਂ, ਬੇਸਿਕ ਤੋਂ।
ਅੱਛਾ, ਉਹ ਨਾਂ ਲਿਖੂਗਾ ਹੁਣ।
ਹਾਂ ਹਾਂ, ਨਾਂ ਲਿਖਣਾ।
ਉਹਦੇ।
ਅੱਛਾ, ਨਾਮ ਲਿਖਣ ਦਾ ਸ਼ੀਸ਼ੀ ਜਿਹਦਾ ਲਿਖਾਉਣਾ ਹੋਵੇ।
ਆਹੋ।
ਤੇ ਰਸਤੇ ਜਾਂਦੇ ਹਾਂ ਤੇ ਆਹ ਭਾਊ ਲੋਹੇ ਦਾ ਬਣਿਆ ਜੀ, ਲੋਹੇ ਦਾ। ਤੇ ਆਹ ਆ ਜੀ ਇੱਥੋਂ ਦੀ ਗਾਦੀਸਰ ਲੇਕ, ਜਿਹਦੇ ਵਿੱਚ ਟੂਰਿਸਟਾਂ ਨੂੰ ਝੂਟੇ ਝਾੜੇ ਦਿੰਦੇ ਆ। ਬੰਦੇ
ਅੱਠ ਸੀਟਰ, ਦਸ ਸੀਟਰ।
ਦਸ ਵਾਲੀ, ਦਸ ਵਾਲੀ।
चार सौ वाली दे दो वोट।
ਦੋ ਬੋਟ।
ਦੋ ਨਹੀਂ, ਸਿੰਗਲ।
ਤੇ ਲਓ ਜੀ, ਅਸੀਂ ਪਹਿਲੀ ਵਾਰੀ ਮੈਂ ਆਹ ਜਿਹੜੀ ਬੇੜੀ ਦੇ ਵਿੱਚ ਬੈਠਾ ਵਾਂ, ਵੈਸੇ ਤੇ ਚੰਡੀਗੜ੍ਹ ਦੇ ਵਿੱਚ ਸੁਖਨਾ ਲੇਕ ਦੇ ਵਿੱਚ ਹੈਗੀ ਆ। ਤੇ ਅੱਜ ਇਹਦਾ ਡਰਾਈਵਰ ਮੈਂ ਆ, ਇਹਦਾ ਪਾਇਲਟ ਮੈਂ।
ਉਹ ਮੈਂ ਵੀ ਆ।
ਇਧਰ ਹੈ, ਇਧਰ ਹੈ, ਆਹ ਸਟੀਅਰਿੰਗ ਆ, ਇਧਰ ਦੇਖੋ।
ਅਸੀਂ ਪੈਸੇਂਜਰ।
ਜੇ ਐਨੂੰ ਜਾਣਾ ਵਾ ਤੇ ਮੈਂ ਐਨੂੰ ਮੋੜੂੰਗਾ, ਇਧਰ ਦੇਖੋ ਐਨੂੰ,
ਐਨੂੰ ਜਾਣਾ ਪਾ।
ਇਧਰ ਦੇਖੋ। ਤੇ ਜੇ ਆਉਣ ਨੂੰ ਜਾਣਾ ਤੇ ਆਉਣ ਨੂੰ ਮੋੜੂੰਗਾ ਮੈਂ।
ਡੱਕ ਡੱਕ
ਓਏ ਬ੍ਰੇਕ ਬ੍ਰੇਕ।
ਓਏ ਚੱਪੂ ਮਾਰੋ ਚੱਪੂ।
ਓਏ ਸੂਰਜ ਨਿਕਲ ਜਾਣਾ ਈ, ਓ ਸੂਰਜ ਨਿਕਲ ਜਾਣਾ ਈ।
ਉਸ।
I don't like to move too fast. It drowns the truth with things that are not real. And I really want us to be real with love, love that lasts. In the past, I messed up, gave too much. What is it with time? Why can't we unwind?
ਲੋਹੇ ਲੋਹੇ ਇਕੱਠਾ ਕਰਕੇ ਨਾ ਤੇ ਆ ਦੋ ਊਂਠ ਬਣਾਏ ਆ। ਇੱਥੇ ਆਹ ਜਿਹੜਾ ਲੇਜ਼ਰ ਸ਼ੋਅ ਵੀ ਚੱਲਦਾ ਜੇ, ਸਾਨੂੰ ਪਤਾ ਨਹੀਂ ਸੀ, ਅਸੀਂ ਚੱਲ ਚੱਲੇ ਹਾਂ, ਇੱਕਦਮ ਚੱਲ ਪਿਆ। ਉਸ ਤੋਂ ਬਾਅਦ ਅਸੀਂ ਘੁੰਮਦੇ ਘੁਮਾਉਂਦੇ ਅਸੀਂ ਪਹੁੰਚ ਚੁੱਕੇ ਹਾਂ ਆਪਣੀ ਗੱਡੀ ਦੇ ਕੋਲ ਤੇ ਅਸੀਂ ਢਾਬੇ ਤੇ ਰੁਕੇ ਹਾਂ ਤੇ ਉੱਥੇ ਰੋਟੀ ਖਾਣ ਲੱਗੇ ਹਾਂ ਤੇ ਬਸ ਮੁੜ ਕੇ ਪਿੰਡ ਨੂੰ ਚੱਲ ਜਾਣਾ ਸਿੱਧਾ ਹੀ, ਗੱਡੀ ਖਿੱਚ ਦੇਣੀ ਆ ਪੰਜਾਬ ਵੱਲ ਨੂੰ, ਤਰਨ ਤਾਰਨ ਵੱਲ ਨੂੰ। ਪਹੁੰਚ ਗਏ ਆ ਘਰੇ ਤੇ ਘਰੇ ਲਾਹੁਣ ਤੋਂ ਬਾਅਦ ਚ ਅਸੀਂ ਸਮਾਨ ਸਮੂਨ ਆਪਦਾ ਜਿਹੜਾ ਵਾ ਉਹ ਲੱਗੇ ਆ ਲਾਹੁਣ ਗੱਡੀ ਦੇ ਵਿੱਚੋਂ। ਤੇ ਇਹੀ ਆਪਣੇ ਡਰਾਈਵਰ ਸਾਹਿਬ, ਬਹੁਤ ਵਧੀਆ ਨੇਚਰ ਲੱਗਾ ਇਹਨਾਂ ਦਾ ਤੇ ਗੱਡੀ ਇਹਨਾਂ ਨੇ ਦਿਨ ਰਾਤ ਚਲਾਈ, ਦਿਨ ਰਾਤ ਗੱਡੀ ਚਲਾਈ ਤੇ ਥੱਕੇ ਥੁੱਕੇ ਨਹੀਂ ਵਿਚਾਰੇ ਫਿਰ ਵੀ। ਤੇ ਬਹੁਤ ਵਧੀਆ ਨੇਚਰ।
ਬਹੁਤ ਵਧੀਆ ਨੇਚਰ ਹੈ। ਭਾਈ ਦਾ ਨਾਮ ਹੈਪੀ ਸਿੰਘ।
ਤੇ ਘਰੇ ਪਹੁੰਚਣ ਤੋਂ ਬਾਅਦ ਤੁਸੀਂ ਵੇਖ ਸਕਦੇ ਜੇ ਵੀ ਆਹ ਵੇਖੋ ਹਰਕਤਾਂ ਇਹਨਾਂ ਦੀਆਂ, ਗੱਡੀ ਜਿਹੜੀ ਲੱਥਣ ਦੀ ਹੈ ਨਾ ਸਮਾਨ ਦੀ।
ਆ ਤੇ ਮਾਮਾ ਦੇ ਮਿੱਟੀ ਪੈ ਗਈ ਆ।
ਤੇ ਜਿਹੜਾ ਗੱਡੀ ਦੇ ਵਿੱਚੋਂ ਹੁਣ ਅਸੀਂ ਸਮਾਨ ਸਮੂਨ ਸਾਰਾ ਲੱਗੇ ਆ ਕੱਢਣ। ਝੋਲਾ ਵਿਖਾਈ ਗਿਰੀ,
ਆ ਕਿਹਦੀ ਆ?
ਗਿਰੀ ਝੋਲਾ ਵਿਖਾਈ ਲੈ। ਉਹ ਸਰਦਾ ਹੀ। ਇਹੀ ਆਪਣਾ ਰਾਜਸਥਾਨ ਦਾ ਟੂਰ ਤੇ ਲਾਸਟ ਤੇ ਅਸੀਂ ਸਾਰਾ ਸਮਾਨ ਲਾਹ ਕੇ ਤੇ ਵੀਰ ਘਰੋਂ ਚਾਹ ਪਾਣੀ ਪੀ ਕੇ ਤੇ ਹੌਲੀ ਕਰ ਦੇਣੀ ਆ ਬਾਏ ਬਾਏ ਸਾਰਿਆਂ ਨੂੰ। ਤੇ ਇਹੀ ਆਪਣਾ ਵਲੌਗ ਚੰਗਾ ਲੱਗਾ ਤੇ ਲਾਈਕ ਮਾਰ ਦਿਓ, ਸਬਸਕ੍ਰਾਈਬ ਕਰ ਲਿਓ। ਚੰਗਾ ਜੀ, ਬਾਏ ਬਾਏ। ਬਾਏ ਕਰੋ ਮੁੰਡਿਓ।